Ladewal ਦੇ ਵਿੱਚ ਜਿਹੜਾ ਹੋਇਆ ਜੀ।
Ladewal ਕਿਸੇ ਦੋ ਅਣਪਛਾਤਿਆਂ ਵਿਅਕਤੀਆਂ ਵੱਲੋਂ ਉਹਨਾਂ ਦੇ ਘਰ ਦੇ ਬਾਹਰ ਜਾ ਕੇ ਉੱਥੇ ਫਾਇਰ ਕੀਤੇ ਗਏ ਨੇ ਬਾਹਰ ਨੂੰ ਤਾਂ ਕਰਕੇ, ਤੇ ਜਿਸ ਸੰਬੰਧੀ ਆਪਾਂ ਪਰਚਾ ਦਰਜ ਰਜਿਸਟਰ ਕਰਤਾ ਵਾ ਤੇ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਹੂੰ ਹੂੰ ਤੇ ਕੋਈ ਮੈਂਬਰ ਗ੍ਰਿਫਤਾਰੀ ਵੀ ਹੋਈ ਜੀ ਇਹਦੇ 'ਚ?
ਨਹੀਂ, ਹਲੇ ਤੱਕ ਨਹੀਂ, ਹਲੇ ਅਣਪਛਾਤੇ ਨੇ।
ਠੀਕ, ਕਦੋਂ ਕੁ ਦੀ ਇਹ ਗੱਲਬਾਤ ਹੈਗੀ ਜੀ?
ਇਹ ਅੱਜ ਰਾਤ ਜਿਹੜੇ ਲੰਘ ਗਈ ਲਾਸਟ ਨਾਈਟ।
ਹੂੰ ਤੇ ਕੋਈ ਨਾਮ ਵੀ ਜਿਹੜੇ ਪਰਿਵਾਰਾਂ ਵੱਲੋਂ ਦੱਸੇ ਗਏ ਜੀ ਕੋਈ?
ਉਹਨਾਂ ਨੂੰ ਸ਼ੱਕ ਆ, ਉਹ ਵੈਰੀਫਾਈ ਕਰਕੇ ਫਿਰ ਅਗਲੀ ਕਾਰਵਾਈ।
ਠੀਕ ਹੈ। ਕੋਈ ਇਹਨਾਂ ਦਾ ਕੋਈ ਜਾਨੀ ਮਾਲ ਨੁਕਸਾਨ ਤਾਂ ਨਹੀਂ ਜਾਂ ਕੀ ਨੁਕਸਾਨ ਹੋਇਆ ਕੋਈ?
ਨਹੀਂ, ਨਹੀਂ।
ਠੀਕ।
ਮੇਰਾ ਨਾਮ ਰਿਸ਼ਪਾਲ ਸਿੰਘ ਹੈ, ਪਿੰਡ Ladewal. ਅਸੀਂ ਇਹ ਘਰ ਦੇ ਮੈਂਬਰ ਇਸ ਟਾਈਮ ਤੇ, ਮਤਲਬ ਦੋ ਲੇਡੀਜ਼ ਆ, ਮੇਰੀ ਮਦਰ ਆ, ਮੇਰੀ ਨੂੰਹ ਰਾਣੀ ਆ ਤੇ ਮੈਂ ਆ।
ਸ਼ੋਰਟ ਕਰ ਲਓ।
ਮੈਂ ਆਰਮੀ 'ਚ ਨੌਕਰੀ ਕੀਤੀ ਆ, ਮਤਲਬ 98 ਦੇ ਵਿੱਚ।
ਠੀਕ ਠੀਕ ਹੈ, ਕਰੀਏ ਸ਼ੁਰੂ।
ਮੇਰਾ ਨਾਮ ਸਿਮਰਨਜੀਤ ਆ ਔਰ ਮੇਰੇ ਹਸਬੈਂਡ ਬਾਹਰ ਨੇ, USA ਨੇ। ਤੇ ਰਾਤੀ 10:30 ਵਜੇ ਸਾਡੇ ਘਰ ਹਮਲਾ ਹੋਇਆ ਏ ਤੇ ਅਸੀਂ ਸਾਰੀ ਫੈਮਿਲੀ ਮਤਲਬ ਕਿਚਨ 'ਚ ਕੰਮ ਕਰਦੇ ਪਏ ਹਾਂ। ਥੋੜਾ ਟਾਈਮ ਹੀ ਹੋਇਆ ਸਾਨੂੰ ਆਪਣੇ ਰੂਮ ਦੇ ਵਿੱਚ ਆਇਆ ਨੂੰ ਤੇ ਇਹ ਘਟਨਾ ਮਤਲਬ ਹੋਈ ਆ। ਤੇ ਇਹਨਾਂ ਵਿੱਚ ਜੇ ਕਿਸੇ ਜਾਨ ਮਾਲ ਦਾ ਖਤਰਾ ਹੋ ਜਾਂਦਾ ਤੇ ਫਿਰ ਕੀ ਕਰਦੇ ਸੀ? ਤੇ ਇਸ ਚੀਜ਼ ਨੂੰ ਸੋਚਣਾ ਚਾਹੀਦਾ ਹੈ, ਲੋਕਾਂ ਨੂੰ ਸੋਚਣਾ ਇਹ ਚੀਜ਼ ਚਾਹੀਦੀ ਹੈ ਕਿ ਅਗਲੇ ਦੀ ਫੈਮਿਲੀ ਆ, ਸਭ ਕੁਛ ਆ, ਤੇ ਅਸੀਂ ਇਹ ਚੀਜ਼ ਨਾ ਕਰੀਏ। ਥੋੜਾ ਬਹੁਤਾ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਹੈ। ਸਾਨੂੰ ਥੋੜਾ ਟਾਈਮ ਹੀ ਹੋਇਆ ਸੀ ਜਸਟ ਆਪਣੇ ਰੂਮ ਦੇ ਵਿੱਚ ਆਇਆਂ ਨੂੰ ਤੇ ਇਹ ਸਭ ਕੁਝ ਹੋ ਗਿਆ ਹੈ।
ਕੀ ਮੰਗ ਕਰਦੇ ਤੁਸੀਂ?
ਅਸੀਂ ਇਹੋ ਕਵਾਂਗੇ ਕਿ ਜੋ ਸਾਡੇ ਨਾਲ ਹੋਇਆ ਹੈ ਉਹਨਾਂ ਤੇ ਮਤਲਬ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਇਨਸਾਫ ਮਿਲੇ।
ਠੀਕ।
ਪਿੰਦਰ ਸਿੰਘ, ਪਿੰਡ ਮੇਰਾ Ladewal ਆ, ਸਾਬਕਾ ਸਰਪੰਚ।
ਹੂੰ ਹੂੰ
ਬਾਕੀ ਮੈਨੂੰ ਰਾਤ ਇਹਨਾਂ ਨੇ ਕੋਈ 11 ਕੁ ਵਜੇ ਦੇ ਤਕਰੀਬਨ ਫੋਨ ਕੀਤਾ ਵੀ ਮੇਰੇ ਘਰ ਇਸ ਤਰ੍ਹਾਂ ਗੋਲੀਆਂ ਚੱਲੀਆਂ ਤੇ ਆਓ। ਫਿਰ ਅਸੀਂ ਰਾਤ 11, 11:15 ਅਸੀਂ ਇੱਥੇ ਘਰੇ ਆਏ ਹਾਂ।
ਹੂੰ
ਇਹਨਾਂ ਸਾਰਾ ਹਾਲਤ ਵੇਖਿਆ, ਵੇਖ ਕੇ ਆਪਾਂ SHO ਸਾਹਿਬ ਨੂੰ ਫੋਨ ਕੀਤਾ ਵਾ। ਉਹਨਾਂ ਨੇ ਭਰੋਸਾ ਦਵਾਇਆ ਵੀ ਅਸੀਂ ਚਲੋ ਹੁਣ ਤੇ ਕਾਫੀ ਟਾਈਮ ਹੋ ਗਿਆ, ਸਵੇਰੇ ਕੋਸ਼ਿਸ਼ ਕਰਾਂਗੇ, ਤੜਕੇ ਆਪਣੇ ਮਤਲਬ ਪੁਲਿਸ ਵਾਲੇ ਮੁਲਾਜ਼ਮ ਭੇਜਾਂਗੇ।
ਹੂੰ।
ਉਹਨਾਂ ਸਵੇਰੇ ਭੇਜੇ ਆ। ਬਾਕੀ ਹੁਣ ਅਸੀਂ ਤੇ ਪ੍ਰਸ਼ਾਸਨ ਗਾੜੀ ਇਹੋ ਹੀ ਆ ਵੀ ਇੱਕ ਤਾਂ ਜੋ ਜਿੰਨਾ ਵੀ ਹਰਕਤ ਕੀਤੀ ਉਹਨਾਂ 'ਤੇ ਪਰਚਾ ਕੀਤਾ ਜਾਵੇ, ਦੂਜਾ ਇਹੋ ਜਿਹੇ ਅਨਸਰਾਂ ਨੂੰ ਠੱਲ੍ਹ ਪਾਈ ਜਾਵੇ। ਪੰਜਾਬ ਦਾ ਮਾਹੌਲ ਜਿਹੜਾ ਵਾ ਬਹੁਤ ਖਰਾਬ ਹੋ ਚੁੱਕਾ, ਪਹਿਲਾਂ ਵੀ ਇੱਦਾਂ ਹੀ, ਹੁਣ ਅਗਾਂਹ ਵੀ ਦਿਨੋਂ ਦਾ ਦਿਨ ਜਿਹੜਾ ਵਾ ਉਹ ਖਰਾਬ ਹੁੰਦਾ ਜਾ ਰਿਹਾ। ਇਹ ਮਾਹੌਲ ਜਿਹੜਾ, ਇਹਨੂੰ ਪ੍ਰਸ਼ਾਸਨ ਗਾੜੀ ਬੇਨਤੀ ਆ, ਗਾੜੀ ਸਰਕਾਰ ਗਾੜੀ ਬੇਨਤੀ ਵੀ ਇਹਨੂੰ ਜਲਦ ਤੋਂ ਜਲਦ ਠੀਕ ਕੀਤਾ ਜਾਵੇ ਜਾਂ ਲੋਕਾਂ ਦੇ ਧੀ ਪੁੱਤ ਜਿਹੜੇ ਆ ਉਹ ਬਚ ਸਕਣ, ਨਸ਼ੇ ਤੋਂ ਵੀ ਬਚਣ, ਇਹਨਾਂ ਚੀਜ਼ਾਂ ਤੋਂ, ਗੈਂਗਸਟਰਾਂ ਤੋਂ ਜਾਂ ਦੂਜੀਆਂ ਚੀਜ਼ਾਂ ਤੋਂ ਇਹਨਾਂ ਤੋਂ ਬਚ ਸਕਣ।
ਇਹ ਚੋਣਾਂ ਨੂੰ ਲੈ ਕੇ ਵੀ ਕੋਈ ਗੱਲਬਾਤ ਹੈਗੀ ਜੀ ਪਿੰਡ 'ਚ?
ਹਾਂਜੀ, ਚੋਣਾਂ ਦੀ ਵੋਟਾਂ ਦੀ ਰੰਜਿਸ਼ ਮਾੜੀ ਮੋਟੀ ਚੱਲਦੀ ਹੈ ਵੀ ਤੁਸੀਂ ਸਾਨੂੰ ਵੋਟਾਂ ਨਹੀਂ ਪਾਈਆਂ ਜਾਂ ਕਿਸ ਤਰ੍ਹਾਂ। ਵੇਖੋ ਜੀ, ਉਹ ਤਾਂ ਹਰ ਇੱਕ ਜਨਤਾ ਦਾ ਆਪਣਾ ਹੱਕ ਹੈ ਵੋਟ ਪਾਉਣਾ, ਜਿਹਦਾ ਅਗਲੇ ਦਾ ਮਨ ਹੈ ਉਹਨਾਂ ਉੱਥੇ ਵੋਟ ਪਾਉਣੀ ਹੈ।
ਹੂੰ।
ਜੇ ਪਿਛਲੀ ਵਾਰ ਉਹਨਾਂ ਨੂੰ ਫਤਵਾ ਦਿੱਤਾ ਸੀ, ਉਹ ਜਿੱਤੇ ਸੀ, ਐਤਕੀ ਸਾਨੂੰ ਦਿੱਤਾ, ਸਾਡੀ ਪਾਰਟੀ ਜਿੱਤੀ ਹੈ। ਚੋਣਾਂ ਦਾ ਤਾਂ ਇੱਦਾਂ ਹੀ ਚੱਲਦਾ ਰਹਿੰਦਾ, ਤੇ ਪਰ ਚੋਣਾਂ ਦੇ ਆਪਾਂ ਇਹ ਨਾ ਨਾ ਕਰੀਏ ਵੀ ਇਹ ਤੋਂ ਚੋਣ ਨੂੰ ਆਪਾਂ ਜਿਹੜਾ ਜੰਗ ਦਾ ਅਖਾੜਾ ਹੀ ਬਣਾ ਲਈਏ, ਠੀਕ ਹੈ ਨਾ।
ਹੂੰ। ਹੂੰ। ਤੇ ਜਿਹੜੇ ਤੁਹਾਡੇ ਹਲਕੇ ਦੇ ਐਮਐਲਏ ਸਾਹਿਬ ਆ ਤੇ ਉਹ ਉਹਨਾਂ ਵੱਲੋਂ ਤੁਹਾਨੂੰ ਕਿੰਨਾ ਕੁ ਇਸ ਚੀਜ਼ ਦਾ ਮਿਲਦਾ?
ਹਾਂਜੀ ਹਾਂਜੀ, ਐਮਐਲਏ ਸਾਹਿਬ ਨੂੰ ਅਸੀਂ ਮਤਲਬ ਉਹਨਾਂ ਨੂੰ ਦਰਖਾਸਤ ਕੀਤੀ ਹੈ, ਕਰੇ ਫੋਨ ਵੀ ਕੀਤਾ ਵਾ, ਉਹਨਾਂ ਨੂੰ ਭਰੋਸਾ ਦਵਾਇਆ ਵੀ ਕੋਈ ਗੱਲ ਨਹੀਂ, ਤੁਹਾਡੇ 'ਤੇ ਜੋ ਬਣਦੀ ਕਾਰਵਾਈ ਦੂਜੀ ਪਾਰਟੀ 'ਤੇ ਜਿਹਨੇ ਵੀ ਕੀਤਾ ਵਾ, ਜੋ ਵੀ ਬੰਦੇ ਆ ਉਹਨਾਂ 'ਤੇ ਕਾਰਵਾਈ ਜਿਹੜੀ ਉਹ ਜ਼ਰੂਰ ਹੋਊਗੀ।
ਠੀਕ। ਗੱਲਬਾਤ ਜੀ ਸਾਰੀ ਜਿਹੜੀ ਹੋਈ ਪਰਿਵਾਰ ਦੇ ਨਾਲ।
ਮੇਰਾ ਨਾਮ ਹਰਜਿੰਦਰ ਸਿੰਘ ਹੈ, ਪਿੰਡ ਮੇਰਾ Ladewal ਹੈ। ਮੈਂ ਸਰਪੰਚ ਦਾ ਭਰਾ ਛੋਟਾ ਤੇ ਚਾਚੇ ਦਾ ਬੇਟਾ ਸਰਪੰਚ ਦਾ।
ਹੂੰ। ਠੀਕ।
ਰਾਤੀ ਇਹਨਾਂ ਜਦੋਂ ਇੱਦਾਂ ਫਾਇਰਿੰਗ ਹੋਈ, ਇਹਨਾਂ ਫੋਨ ਕੀਤਾ ਸਾਨੂੰ, ਫਿਰ ਅਸੀਂ ਆਏ, ਆਣ ਕੇ ਵੇਖਿਆ ਵੀ ਠੀਕ ਇਹਨਾਂ ਦੇ ਘਰ 'ਚ ਸ਼ੀਸ਼ੇ ਟੁੱਟੇ ਆ, ਗੋਲੀਆਂ ਲੰਘੀਆਂ, ਨਿਸ਼ਾਨ ਸਾਰੇ ਬਣੇ ਆ। ਇਹਨਾਂ ਨੂੰ ਅਚਾਨਕ ਸਾਰੇ ਇੱਧਰ ਉੱਧਰ ਵੇਖਿਆ ਨਾ, ਫੌਜੀ ਸਾਹਿਬ ਨੇ ਮੋਟਰਸਾਈਕਲ ਵੀ ਜਾਂਦਾ ਵੇਖਿਆ, ਸੀਸੀਟੀਵੀ ਕੈਮਰੇ ਦੇ ਵਿੱਚ ਵੀ ਫੋਟੋ ਆਈ ਇਹਨਾਂ ਦੀਆਂ।
ਹੂੰ। ਹੂੰ।
ਚਾਰ ਫਾਇਰ ਹੁੰਦੇ ਫੋਟੋ ਦੇ ਵਿੱਚ ਆਏ ਆ, ਚਾਰ ਫਾਇਰ ਹੋਏ ਆ।
ਇਹ ਉਹੀ ਮੈਂਬਰ ਸੀ ਜਿਹੜੇ ਵੇਖੇ ਗਏ, ਜਿਹੜੇ ਸੀਸੀਟੀਵੀ ਫੁਟੇਜ 'ਚ ਮੋਟਰਸਾਈਕਲ ਤੇ ਆਏ?
ਨਹੀਂ, ਉਹ ਰਾਤ ਦਾ ਹਨੇਰਾ ਸੀ ਤਾਂ ਪਤਾ ਨਹੀਂ ਲੱਗਾ ਚੱਜ ਨਾਲ ਵੀ ਕੌਣ ਸੀ ਕੌਣ ਨਹੀਂ।
ਬੰਦੇ
ਪਰ ਇਹਨਾਂ ਦਾ ਇਹ ਆ ਵੀ ਇਹਨਾਂ ਦਾ ਝਗੜਾ ਇੱਕ ਇਹਨਾਂ ਬੰਦਿਆਂ ਨੇ, ਹੋਰ ਇਹਨਾਂ ਦਾ ਪਿੰਡ 'ਚ ਕਿਸੇ ਨਾਲ ਕੋਈ, ਇਲਾਕੇ 'ਚ ਕਿਤੇ ਕੋਈ ਗੱਲਬਾਤ ਨਹੀਂ ਕਿਸੇ ਨਾਲ।
ਤੇ ਬਾਕੀ ਸਭ ਠੀਕ ਠਾਕ ਹੈ ਜੀ? ਕੋਈ ਨੁਕਸਾਨ ਤਾਂ ਨਹੀਂ ਕਿਸੇ ਤਰ੍ਹਾਂ ਦਾ?
ਨਹੀਂ, ਨੁਕਸਾਨ ਨਹੀਂ ਕਿਸੇ ਦਾ ਜਾਂ ਕੋਈ ਜਾਨੀ ਨੁਕਸਾਨ ਕੁਝ ਹੋਇਆ ਨਹੀਂ ਆ, ਪਰ ਹੋ ਸਕਦਾ ਸੀ ਜਿਹੜੇ ਹਿਸਾਬ ਨਾਲ ਫਾਇਰਿੰਗ ਕੀਤੀ ਗਈ, ਹੋ ਸਕਦਾ ਸੀ।
ਹੂੰ।
ਚਾਰ ਤਿੰਨ ਜੀ ਘਰ 'ਚ ਰਹਿੰਦੇ ਆ, ਕਿਸੇ ਦਾ ਵੀ ਹੋ ਸਕਦਾ ਹੈ।
ਹੂੰ।
ਮੇਰਾ ਨਾਮ ਜਸਬੀਰ ਸਿੰਘ ਹੈ, ਜੋ ਕਿ ਮੈਂ ਮੈਂਬਰ ਪੰਚਾਇਤ ਐਤਕੀ ਚੁਣਿਆ ਗਿਆ ਹਾਂ।
ਹੂੰ। ਜੀ।
ਵੋਟਾਂ ਨਾਲ ਅਸੀਂ ਜਿੱਤ ਪ੍ਰਾਪਤ ਕੀਤੀ ਹੈ।
ਹੂੰ।
ਕੋਈ ਕਿਸੇ ਨਾਲ ਧੱਕੇਸ਼ਾਹੀ ਨਹੀਂ ਕੀਤੀ, ਠੀਕ ਹੈ।
ਹੂੰ।
ਜੋ ਇਹ ਮੇਰੇ ਚਾਚਾ ਜੀ ਹੈ, ਇਹਨਾਂ ਨਾਲ ਪਹਿਲਾਂ ਵੀ ਉਹਦੇ ਨਾਲ ਟਰੈਕਟਰਾਂ ਤੋਂ ਧੱਕੇਸ਼ਾਹੀ ਕੀਤੀ ਗਈ ਹੈ ਅਤੇ ਕੱਲ੍ਹ ਫਿਰ ਰਾਤ ਇਹਨਾਂ ਨੇ 11, 10:45 ਵਜੇ ਆਣ ਕੇ ਫਾਇਰਿੰਗ ਕਰਕੇ ਅਤੇ ਮਤਲਬ ਗੋਲੀਆਂ ਦੇ ਮਾਰੀਆਂ ਸਿੱਧੀਆਂ ਲਿਆ ਕੇ।
ਹੂੰ। ਹੂੰ।
ਇਹ ਚਲੋ ਬਚਾਅ ਹੋ ਗਿਆ, ਰੱਬ ਬਚਾਅ ਕਰ ਗਿਆ ਵੀ ਜਿਹੜਾ ਨੁਕਸਾਨ ਨਹੀਂ ਕੋਈ ਹੋਇਆ ਸਾਡਾ।
ਹੂੰ।
ਅਤੇ ਚਲੋ ਅੱਗੋਂ ਜੋ ਅਸੀਂ ਪ੍ਰਸ਼ਾਸਨ ਅਗਾੜੀ ਬੇਨਤੀ ਕਰਦੇ ਹਾਂ ਕਿ ਸਾਡੇ 'ਤੇ ਜੋ ਵੀ ਹੈ ਬਣਦੀ ਕੋਈ ਇਹਨਾਂ 'ਤੇ ਕੋਈ ਕੀਤੀ ਗਲਤੀ ਕੀਤੀ ਉਹਨਾਂ ਕਾਰਵਾਈ ਕੀਤੀ ਜਾਵੇ। ਬਸ ਅਸੀਂ ਇਹੋ ਹੀ ਮੰਗ ਰੱਖਦੇ ਹਾਂ।
ਨਹੀਂ, ਚਾਰ ਗੋਲੀਆਂ ਚਲਾਈਆਂ ਗਈਆਂ, ਘਰ ਦੇ ਸ਼ੀਸ਼ੇ ਵੀ ਟੁੱਟੇ ਨੇ।
ਹਾਂਜੀ।
ਤੇ ਪੁਲਿਸ ਵੱਲੋਂ ਹੁਣ ਇਹਦੇ ਤੇ ਕੀ ਜਿਹੜਾ ਕੋਈ ਕਾਰਵਾਈ, ਜਿਹੜਾ ਭਰੋਸਾ ਦਿੱਤਾ ਗਿਆ ਜਾਂ ਤੁਹਾਡੀ ਗੱਲਬਾਤ ਹੋਈ ਹੈ ਨਾ?
ਪੁਲਿਸ ਵਾਲੇ ਜੀ ਵੇਖੋ, ਅਸੀਂ ਸਵੇਰ ਦੇ ਥਾਣੇ ਗਏ ਹਾਂ ਜੀ, ਸਵੇਰ ਦੇ ਉੱਤੋਂ ਥਾਣੇ ਹੁਣੇ ਤੁਰੇ ਆਏ ਹਾਂ। ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦੇ ਕੇ ਘੱਲਿਆ ਵੀ ਜੋ ਵੀ ਬਣਦੀ ਕਾਰਵਾਈ ਅਸੀਂ ਉਹਨਾਂ 'ਤੇ ਕੀਤੀ ਜਾਊਗੀ, ਜਿੰਨਾ ਤੁਹਾਡੇ 'ਤੇ ਰਾਤ ਆਣ ਕੇ ਹਮਲਾ ਕੀਤਾ।
ਹੂੰ। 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 ਹੂੰ।
ਹੁਣ ਵੇਖੋ, ਸਾਨੂੰ ਅਸੀਂ ਉਹ ਵੀ ਵੇਟ ਕਰਨ ਡਏ ਹਾਂ ਵੀ ਕੀ ਸਾਨੂੰ ਪ੍ਰਸ਼ਾਸਨ ਵੱਲੋਂ ਜੋ ਵੀ ਮਹਿਕਮੇ ਵੱਲੋਂ ਮਿਲਦਾ ਉਹ ਕੀਤਾ ਜਾਵੇ।
ਹੂੰ। ਐਮਐਲਏ ਸਾਹਿਬ ਵੱਲੋਂ ਕਿੱਦਾਂ ਸਪੋਰਟ ਕੀਤੀ ਜਾ ਰਹੀ ਹੈ?
ਐਮਐਲਏ ਨੂੰ ਵੇਖੋ ਜੀ, ਐਮਐਲਏ ਸਾਹਿਬ ਨੂੰ ਫੋਨ ਕੀਤਾ, ਉਹਨਾਂ ਤੋਂ ਵੀ ਉਹਨਾਂ ਨੇ ਵੀ ਕਿਹਾ ਵੀ ਤੁਹਾਨੂੰ ਕੋਈ ਗੱਲ ਨਹੀਂ, ਜੋ ਨਹੀਂ ਹੋਇਆ ਹੈ ਮਾੜਾ ਹੋਇਆ ਬਹੁਤ ਜ਼ਿਆਦਾ, ਉਹਦਾ ਵੀ ਜੋ ਹੋਊਗਾ ਉਹ ਤਾਂ ਤੁਹਾਨੂੰ ਜੋ ਮਿਲੂਗਾ ਰਿਜ਼ਲਟ ਮਿਲੂਗਾ ਫੁੱਲ, ਸਾਡੀ ਸਪੋਰਟ ਕੀਤੀ ਜਾਵੇ।
ਹੂੰ। ਠੀਕ।
ਮਾਤਾ ਜੀ ਦਾ ਨਾ।
ਹਾਂਜੀ, ਨਾਮ ਬੋਲਣਾ ਜੀ ਆਪਣਾ।
ਸੁਰਿੰਦਰ ਕੌਰ।
ਸੁਰਿੰਦਰ ਕੌਰ ਜੀ, ਕੀ ਗੱਲਬਾਤ ਹੋਈ ਸੀ ਤੇ ਕਿੰਨੇ ਵਜੇ ਦਾ ਟਾਈਮ ਸੀ ਤੇ ਉਸ ਵੇਲੇ ਤੁਸੀਂ ਕੀ ਕਰ ਰਹੇ ਸੀ?
ਹਾਂਜੀ। ਗੱਲਬਾਤ ਇਹ ਹੋਈ ਵੀ ਪਹਿਲਾਂ ਅਸੀਂ ਅੱਗ ਪਾਣੀ ਰਸੋਈ ਦੇ ਵਿੱਚ ਕਰਨ ਡਏ ਹਾਂ, ਕਰਕੇ ਅਸੀਂ 11 11 ਨਹੀਂ ਵਜੇ ਜਾਂ 10:45 ਕੁ ਮਿੰਟ 'ਤੇ ਅਸੀਂ ਵੀ ਅੰਦਰ ਆ ਗਏ ਹਾਂ ਅਤੇ ਉਸੇ ਵੇਲੇ ਮਤਲਬ ਵੀ ਗੋਲੀਆਂ ਦੀ ਆਵਾਜ਼ ਆਈ ਹੈ ਅਤੇ ਅਸੀਂ ਸੌਂ ਗਏ, ਸਾਨੂੰ ਨੀਂਦ ਆ ਗਈ। ਇਹ ਦੋਵੇਂ ਜਣੀਆਂ ਸੁੱਤੀਆਂ, ਇਹਨਾਂ ਨੇ ਆਵਾਜ਼ ਮਾਰੀ, ਇਹ ਸੁੱਤੇ ਨਹੀਂ, ਆਂਦੇ ਵੀ ਤੁਸੀਂ ਸੁੱਤੀਆਂ ਜੇ, ਗੋਲੀਆਂ ਦੀ ਆਵਾਜ਼ ਆਈ ਹੈ ਅਤੇ ਵੀ ਵੇਖੋ ਵੀ ਕਿੱਥੇ ਆਣ ਕੇ ਬਾਹਰ ਤੇ ਆਓ। ਇਹਨਾਂ ਬਾਹਰ ਗਏ ਅਤੇ ਸ਼ੀਸ਼ਿਆਂ ਦੇ ਵਿੱਚ ਦੀ ਲੰਘ ਕੇ ਫਿਰ ਇਹ ਆਪਣੀ ਕਿਚਨ ਦਾ ਖੋਲ੍ਹਿਆ, ਤਾਲਾ ਖੋਲ੍ਹਿਆ ਕਿਚਨ ਦਾ, ਅੰਦਰ ਵੇਖਿਆ, ਅੰਦਰ ਗੋਲੀਆਂ ਵੱਜ ਕੇ ਬਾਹਰੋਂ ਵੱਜ ਕੇ ਅੰਦਰ ਗਈਆਂ ਅਤੇ ਇੰਨਾ ਇਹ ਵੀ ਚਲੋ ਵੀ ਸਾਡਾ ਬਚਾਅ ਹੋ ਗਿਆ। ਬਾਕੀ ਅਸੀਂ ਇੱਥੇ ਵੀ ਮਤਲਬ ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ ਵੀ ਅਸੀਂ ਇੱਥੇ ਇਕੱਲੇ ਵੀ ਇਕੱਲੇ ਰਹਿਣ, ਬੱਚੇ ਸਾਡੇ ਬਾਹਰ ਆ। ਅਤੇ ਅੱਗੇ ਵੀ ਸਾਡੇ ਨਾਲ ਇਹਨਾਂ ਨੇ ਇਸ ਤਰ੍ਹਾਂ ਕੀਤਾ ਵੀ ਅੱਗੇ ਸਾਡਾ ਇਹਨਾਂ ਦੇ ਟਰੈਕਟਰ ਪੈਲੀ ਵਾਹੁਣ ਗਏ ਤਾਂ ਉੱਥੇ ਨਾ ਕੋਈ ਗੱਲ ਨਾ ਬਾਤ, ਉਹਨਾਂ ਨੇ ਟਰੈਕਟਰ ਵੀ ਸਾਡਾ ਡੱਕਿਆ। ਅਤੇ ਫਿਰ ਇਹ ਜਦੋਂ ਤਿੰਨ ਚਾਰ ਬੰਦੇ ਉੱਥੇ ਆ ਗਏ ਸਾਰੇ ਜਣੇ ਅਤੇ ਇਹ ਇਕੱਲੇ ਸਨ, ਇਹ ਆਪਣੇ ਚਲੋ ਬਚਾਅ ਕਰਕੇ ਆਪਣਾ ਟਰੈਕਟਰ ਛੱਡ ਕੇ ਅਤੇ ਇਹ ਘਰ ਨੂੰ ਆ ਗਏ ਆਪਣੇ ਨੂੰ। ਹਾਂ।
ਤੇ ਕੀ ਇਹਦੇ 'ਚ ਕੋਈ ਜਿਹੜੇ ਘਰ ਦਾ ਨੁਕਸਾਨ ਕੋਈ ਨਹੀਂ, ਕਿੱਥੇ ਗੋਲੀਆਂ ਜਿਹੜੀਆਂ ਮਾਰੀਆਂ ਗਈਆਂ ਸੀ, ਨਿਸ਼ਾਨ ਆਏ ਜੇ?
ਗੋਲੀਆਂ ਇਹੋ ਵੀ ਨੁਕਸਾਨ ਹੋਇਆ, ਸ਼ੀਸ਼ੇ ਟੁੱਟੇ, ਸ਼ੀਸ਼ਿਆਂ ਥਾਣੀ ਜਾਲੀਆਂ ਪਾਟ ਕੇ ਅਤੇ ਅੰਦਰ ਗਈਆਂ, ਕੰਧ ਵੱਲ ਵੀ ਵੱਜੀਆਂ ਨੇ, ਕੰਧ ਦੇ ਵਿੱਚ ਵੱਜੇ ਨੇ ਸਾਰੇ ਜਿੰਨੀਆਂ ਵੀ ਗੋਲੀਆਂ।
ਹੁਣ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ, ਸਰਕਾਰ ਤੋਂ?
ਮੰਗ ਅਸੀਂ ਇਹੋ ਕਰਦੇ ਵੀ ਇਹੋ ਜਿਹੇ ਕੰਮ ਹੋਣੇ ਨਹੀਂ ਚਾਹੀਦੇ, ਕਿਉਂਕਿ ਸਰਕਾਰ ਨੂੰ ਪਤਾ ਨਹੀਂ ਲੱਗਦਾ ਵੀ ਜੇ ਵੋਟਾਂ ਪੈਂਦੀਆਂ ਵੀ ਆ, ਸਾਰਾ ਕੁਝ ਹੁੰਦਾ ਵੀ ਆ, ਬਣਦੇ ਵੀ ਆਏ, ਸਾਰਾ ਕੁਝ ਹੋ ਗਿਆ। ਜਦੋਂ ਸਾਰਾ ਕੁਝ ਹੋ ਹੀ ਗਿਆ ਤਾਂ ਹੁਣ ਕਿਉਂ ਇਸ ਤਰ੍ਹਾਂ ਕਰਨ ਡਏ ਆ? ਉਹਨਾਂ ਇੱਕ ਨਾਲ ਨਹੀਂ ਕੀਤਾ, ਉਹਨਾਂ ਕਈਆਂ ਨਾਲ ਕੀਤੀਆਂ ਨੇ ਗੱਲਾਂ, ਕਿਸੇ ਨਾਲ ਕਿਸੇ ਤਰ੍ਹਾਂ ਦੀ ਕਰਤੀ ਹੈ, ਕਿਸੇ ਨਾਲ ਕਿਸੇ ਤਰ੍ਹਾਂ ਦੀ ਕਰਤੀ ਹੈ। ਸਾਡੇ ਵੱਲ ਗੋਲੀਆਂ ਦੀ ਚਲਾਤੀਆਂ ਨੇ। ਜੇ ਸਾਡਾ ਕੋਈ ਗੁਨਾਹ ਹੋ ਜਾਂਦਾ ਜਾਂ ਸਾਡਾ ਕੋਈ ਬੱਚਾ, ਇਹ ਸਾਡੀ ਇਹ ਬੇਟੀ ਹੈ, ਨੂੰਹ ਸਾਡੀ, ਇਹ ਅਸੀਂ ਪਹਿਲਾਂ ਇੱਥੇ ਕਮਰੇ 'ਚ ਆ ਜਾਂਦੇ, ਬਾਅਦ 'ਚ ਆਉਂਦੀ, ਥੋੜ੍ਹੇ ਚਿਰ ਬਾਅਦ ਥੋੜ੍ਹਾ ਹੀ ਮਹਾਰਾਜ ਨੇ ਬਚਾਅ ਕੀਤਾ।
ਮੰਨਦੇ ਜੀ?